Punjab ਦਾ ਮੰਤਰੀ ਬੈਠਾ, ਫਿਰ ਵੀ ਧੱਕਾ ਹੋਇਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਕਸਬਾ ਘੁਮਾਣ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦਾ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਕਾਲੀਆਂ ਝੰਡੀਆਂ ਵਿਖਾਈਆਂ ਗਈਆਂ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਵੱਲੋਂ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੂੰ ਤਿੱਖੇ ਸਵਾਲ ਕੀਤੇ ਗਏ। ਕਿਸਾਨਾਂ ਦੇ ਸਵਾਲਾਂ ਤੇ ਉਮੀਦਵਾਰ ਅਸਮਰੱਥ ਹੱਥ ਜੋੜਦੇ ਦਿਖਾਈ ਦਿੱਤੇ।
ਅੱਜ ਦਾ ਪ੍ਰੋਟੈਸਟ ਕਿਸ ਚੀਜ਼ ਨੂੰ ਲੈ ਕੇ ਕੀਤਾ ਜਾ ਰਿਹਾ?
ਜੋ ਦਿੱਲੀ ਦੇ ਵਿੱਚ ਪਹਿਲਾਂ ਅੰਦੋਲਨ ਚੱਲਿਆ ਸੀ, ਉਹਦੀਆਂ ਮੰਨੀਆਂ ਹੋਈਆਂ ਮੰਗਾਂ ਜੋ ਸਰਕਾਰ ਕੇਂਦਰ ਦੀ ਜਿਹੜੀ 10 ਸਾਲ ਦੇ ਰਾਜ ਭੋਗਿਆ ਤੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਦੇ ਉੱਪਰ ਫੈਸਲਾ ਦੇ ਕੇ ਅੰਦੋਲਨ ਜਿਹੜਾ ਉਠਾਇਆ ਸੀਗਾ, ਪਰ ਉਹ ਮੰਗਾਂ ਜਿਹੜੀਆਂ ਉਸੇ ਤਰੀਕੇ ਨਾਲ ਅਧੂਰੀਆਂ, ਉਹਨੂੰ ਲਾਗੂ ਨਹੀਂ ਕੀਤਾ ਗਿਆ, ਜਿਹਦੇ ਵਿੱਚ ਦੁਬਾਰਾ ਜਿਹੜਾ ਅੰਦੋਲਨ ਆ ਉਹ ਆਰੰਭਿਆ ਗਿਆ ਆ, ਜਿਹੜਾ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਦੇ ਉੱਪਰ, ਤੇ ਕਿਸਾਨਾਂ ਨੂੰ ਜਿਹੜਾ ਆ ਉਹ ਅੰਦੋਲਨ ਵਾਸਤੇ ਦਿੱਲੀ ਨਹੀਂ ਜਾਣ ਦਿੱਤਾ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਭਰਾਤਰ ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੂਬੇ ਦੇ ਫੈਸਲੇ ਦੇ ਮੁਤਾਬਕ ਜਿਹੜਾ ਆ ਅੱਜ ਕਸਬਾ ਘੁਮਾਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੱਡੀ ਗਿਣਤੀ ਜਿਹੜੇ ਕਿਸਾਨ ਉਹ ਇੱਥੇ ਪਹੁੰਚੇ ਆ। ਸ਼ਾਂਤਮਈ ਤਰੀਕੇ ਨਾਲ ਰਹਿ ਕੇ ਜੋ ਸਵਾਲ ਜਵਾਬ ਆ ਉਹ ਪੁੱਛੇ ਜਾਣਗੇ ਤੇ ਆਪਣੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਲਾ ਜਿਹੜਾ ਯਤਨ ਆ ਉਹ ਕੀਤਾ ਜਾਊਗਾ।
ਕਿਹਨਾਂ ਕੋਲੋਂ ਸਵਾਲ ਜਵਾਬ ਪੁੱਛੇ ਜਾਣਗੇ?
ਜੋ ਇਹਦੇ ਪਹਿਲਾਂ ਸੱਤਾ ਭੋਗ ਚੁੱਕੇ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਇੱਥੇ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਇੱਥੇ ਆ ਰਹੇ ਆ। ਉਹਦੇ ਵਾਸਤੇ ਜਿਹੜੇ ਆ ਤਿਆਰੀਆਂ ਆ, ਸਾਰੇ ਕਿਸਾਨ ਤੇ ਕਿਸਾਨ ਆਗੂ ਜਿਹੜੇ ਆ ਉਹ ਇੱਥੇ ਪਹੁੰਚੇ ਆ।
ਅੱਜ ਦਾ ਧਰਨਾ ਪ੍ਰਦਰਸ਼ਨ ਕਿਸ ਦੇ ਖਿਲਾਫ ਤੇ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ, ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਆ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ। ਇਹ ਜਿਹੜਾ ਰੋਸ ਪ੍ਰਦਰਸ਼ਨ ਵਾ, ਪੂਰੇ punjab ਦੇ ਵਿੱਚ ਹੀ ਕਹਿ ਸਕਦੇ, ਪੂਰੇ ਭਾਰਤ 'ਚ ਹੀ ਬੀਜੇਪੀ ਦੇ ਬਰਖਲਾਫ ਆ। ਅੱਜ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ ਸਾਡੇ ਇੱਥੇ, ਆਪਣੇ ਹਲਕਾ ਫਿਲੌਰ ਤੋਂ ਜਿਹੜੇ ਇੱਥੇ ਖੜੇ ਆ, ਹੁਸ਼ਿਆਰਪੁਰ ਹਲਕੇ ਤੋਂ, ਤੇ ਉਹਨਾਂ ਦੇ ਸਾਡਾ ਅੱਜ ਘੁਮਾਣੀ ਆਉਣਾ। ਇਹਨਾਂ ਦੇ ਆਉਣ ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਤੁਸੀਂ ਦੇਖ ਲਓ, ਵੱਡਾ ਰੋਸ ਆ ਕਿਸਾਨਾਂ 'ਚ ਵੀ ਜਿਹੜੇ ਇਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਆਪਣੇ ਵਾਅਦਾ ਖਿਲਾਫੀ ਕੀਤੀ ਆ। ਉਹ ਰੋਸ ਆ ਜਿਹੜੇ ਇਹਨਾਂ ਨੇ ਸਾਡੇ ਜਿਹੜੇ ਵੀਰ ਉੱਥੇ ਸ਼ਹੀਦ ਹੋਏ ਆ, ਜਿਹੜੇ ਹੁਣ ਵੀਰ ਜਾਣ ਡੇ ਸੀ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਆ, ਜਿਹੜੇ ਸਾਡੇ ਰਾਹ 'ਚ ਰਸਤੇ ਬੰਦ ਕੀਤੇ ਆ, ਉਹ ਸਾਰੇ ਹੀ ਮਨਾਂ 'ਚ ਰੋਸ ਆ। ਉਹਦੇ ਸੰਬੰਧ ਵਿੱਚ ਅੱਜ ਜਿਹੜਾ ਵੱਡਾ ਜਿਹੜਾ ਵਿਰੋਧ ਆ, ਉਹ ਕੀਤਾ ਜਾ ਰਿਹਾ।
ਇਹ ਕੀ ਕੀ ਤੁਹਾਡੇ ਵੱਲੋਂ ਕੀ ਕੀ ਪ੍ਰਸ਼ਨ ਪੁੱਛੇ ਜਾਣਗੇ ਉਹਨਾਂ ਨੂੰ?
ਦੇਖੋ, ਸਾਡੇ ਕੋਲ ਪ੍ਰਸ਼ਨ ਇਹੋ ਹੀ ਆ ਵੀ ਜਿਹੜੀਆਂ ਸਾਡੇ ਨਾਲ ਤੁਸੀਂ ਉੱਥੇ ਦਿੱਲੀ ਵੀ ਵਾਅਦਾ ਕੀਤਾ, ਉਹ ਵਾਅਦਾ ਕਿਉਂ ਨਹੀਂ ਕੀਤਾ ਪੂਰਾ? ਐਮਐਸਪੀ ਦੀ ਗਰੰਟੀ ਦੀ ਗੱਲ ਹੀ ਜਾਂ ਬਿਜਲੀ ਸੋਧ ਬਿੱਲ ਦੀ ਗੱਲ ਹੀ ਜਾਂ ਕੋਈ ਜਿਹੜੇ ਸਾਡੇ ਤੇ ਪਰਚੇ ਕੀਤੇ ਸੀ ਉਹ ਗੱਲਾਂ ਸੀ, ਉਹ ਸਾਰੇ ਜਿਹੜੇ ਵਾਅਦੇ ਜਿਹੜੇ ਇਹਨਾਂ ਨੂੰ ਪੁੱਛੇ ਜਾਣਗੇ ਇਹਨਾਂ ਨੂੰ ਵੀ ਤੁਸੀਂ ਇਹਨਾਂ ਕੋਲ ਟਿਕਟ ਲੈ ਕੇ ਕੈਂਡੀਡੇਟ ਤੁਸੀਂ ਬੀਜੇਪੀ ਦੇ, ਤੇ ਜਿਹੜੇ ਸਾਡੇ ਨਾਲ ਇਹਨਾਂ ਨੇ ਇੰਨੇ ਧੱਕੇ ਕੀਤੇ ਆ, ਉਹ ਕੋਈ ਵਾਜਬ ਗੱਲ ਹੈਗੀ ਆ? ਤੇ ਤੁਸੀਂ ਹੁਣ ਪਿੰਡਾਂ 'ਚ ਵੋਟਾਂ ਮੰਗਦੇ ਫਿਰਦੇ ਸੀ। ਇਹ ਵੋਟਾਂ ਤੁਹਾਨੂੰ ਕਿਹੜੇ ਮੂੰਹ ਨੂੰ ਪਾਈਏ? ਕਿਹੜੇ ਕਿਹੜੇ ਏਜੰਡੇ ਤੇ ਤੁਸੀਂ ਵੋਟਾਂ ਮੰਗਦੇ ਸਾਡੇ ਕੋਲ?
ਪੁਲਿਸ ਪ੍ਰਸ਼ਾਸਨ ਵੱਲੋਂ ਬੜਾ ਵੱਡਾ ਸਖਤਾਈ ਕੀਤੀ ਗਈ ਹੈ ਕਿ ਤੁਹਾਨੂੰ ਰੋਕਿਆ ਜਾਊਗਾ?
ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਦਾ ਉਹਨਾਂ ਦਾ ਆਪਣਾ ਹੁੰਦਾ ਬਈ ਜਿਹੜਾ ਵਾ ਲਾਅ ਐਂਡ ਆਰਡਰ ਕਿੱਦਾਂ ਜਿਹੜਾ ਮੇਨਟੇਨ ਰੱਖਣਾ, ਪਰ ਪੁਲਿਸ ਪ੍ਰਸ਼ਾਸਨ ਨਾਲ ਸਾਡੇ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ। ਉਹਨਾਂ ਦਾ ਆਪਣਾ ਵਾ ਵੀ ਅਸੀਂ ਆਪਣਾ ਜਿਹੜਾ ਪ੍ਰਦਰਸ਼ਨ ਉਹ ਕਰਾਂਗੇ, ਸਵਾਲ ਵੀ ਪੁੱਛਾਂਗੇ ਤੇ ਉਹਨਾਂ ਨੂੰ ਰੋਕਾਂਗੇ ਵੀ। ਪੁਲਿਸ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਉਹ ਆਪਣਾ ਕੰਮ ਕਰੂਗੀ।
ਡਿਪਟੀ ਸਾਹਿਬ ਨਾਲ ਪਿਛਲੇ ਦਿਨੀ ਮੀਟਿੰਗ ਹੋਈ, ਉਹਦੇ 'ਚ ਕੀ ਕੀ ਸ਼ਰਤਾਂ ਤੈਅ ਕੀਤੀਆਂ ਗਈਆਂ ਸੀਗੀਆਂ?
ਦੇਖੋ, ਡਿਪਟੀ ਸਾਹਿਬ ਨੇ ਇਹੋ ਗੱਲ ਕਹੀ ਵੀ ਕਿਸੇ ਦਾ ਵੀ ਕੋਈ ਜਿਹੜੀ ਆ ਸ਼ਾਨ ਦੇ ਬਰਖਲਾਫ ਜਾਂ ਕਿਸੇ ਨੂੰ ਆਪਾਂ ਰੋਕ ਕੇ ਕੋਈ ਧੱਕੇਸ਼ਾਹੀ ਨਹੀਂ ਕਰਨੀ। ਤੁਸੀਂ ਆਪਣੇ ਸਵਾਲ ਜਿਹੜੇ ਕਰ ਸਕਦੇ ਹੋ, ਪੁੱਛੋ। ਬਾਕੀ ਅਸੀਂ ਜਿਹੜੇ ਨਾਅਰੇਬਾਜ਼ੀ ਉਹ ਕਰਾਂਗੇ, ਜਿਹੜਾ ਸਾਡਾ ਰੋਸ ਪ੍ਰਦਰਸ਼ਨ ਉਹ ਆਪਣਾ ਰੱਖਾਂਗੇ।
ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਥਾਂ ਥਾਂ ਤੇ ਘਾਲ ਕਰ ਰਹੇ ਆ। ਦੋਸਤੋ, ਵੇਖੋ, ਸਵਾ ਸਾਲ ਜਿਹੜਾ ਲਗਾਤਾਰ ਜਿਹੜਾ ਉੱਥੇ ਦਿੱਲੀ ਆਪਾਂ ਮੋਰਚਾ ਲੜਿਆ, ਪਰ ਅਸੀਂ ਦਿੱਲੀ ਕਹਿੰਦੇ ਦਿੱਲੀ ਮੋਰਚਾ ਅਸੀਂ ਜਾਣ।